ਉਹਨਾਂ ਲਈ ਕੋਈ ਬੈਠਣ ਲਈ ਸੁਵਿਧਾ ਹੀ ਨਹੀਂ ਹੈਗੀ, ਨਾ ਕੋਈ ਜਗ੍ਹਾ ਹੈਗੀ ਆ, ਉਹ ਭੁੰਜੇ ਬਹਿ ਕੇ ਛੱਲੀਆਂ ਚੱਬ ਰਹੇ ਨੇ। ਮਤਲਬ ਜਿਹੜੀ ਚੀਜ਼ ਅਸੀਂ ਨਾਰਮਲ ਮਾਰਕੀਟ ਤੋਂ 50 ਦੀ ਲੈਂਦੇ ਆ ਤੇ ਉਹਨਾਂ ਨੂੰ ਇਹ ਲਾ ਰਹੇ ਆ 250 ਰੁਪਏ ਦੀ।
ਤੇ ਥੋੜਾ ਜਿਹਾ ਅਗਲੀ ਵਾਰੀ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ। ਬਾਕੀ ਓਵਰਆਲ ਗੁੱਡ ਸੀਗਾ।
ਇੱਥੇ ਇਹ ਲੜਕੀਆਂ ਜਿਹੜੀਆਂ ਪਾਈਟੈਕਸ ਤੋਂ ਸ਼ਾਪਿੰਗ ਕਰਕੇ ਆ ਰਹੀਆਂ, ਇਹਨਾਂ ਨੂੰ ਪੁੱਛਦੇ ਆ ਕਿ ਪਾਈਟੈਕਸ ਦਾ ਕੀ ਤੁਹਾਨੂੰ ਫਾਇਦਾ ਹੋਇਆ?
ਪਹਿਲਾਂ ਤੇ ਅਸੀਂ ਇੱਥੇ ਆਏ ਜਦੋਂ ਐਂਟਰੀ 50 ਰੁਪਏ ਇਹਨਾਂ ਨੇ ਐਂਟਰੀ ਟਿਕਟ ਲੈ ਲਈ ਤੇ ਅੰਦਰ ਜਾ ਕੇ ਅਸੀਂ ਬਹੁਤ ਦੇਖਿਆ ਘੜਮੱਸ ਭੀੜ ਨਾਲ ਭਰਿਆ ਹੋਇਆ। ਇਹਨਾਂ ਨੂੰ ਪੁੱਛਿਆ ਜਾਵੇ, ਇਹਨਾਂ ਦਾ ਸਾਹ ਗੁੰਮ ਹੋ ਗਿਆ, ਸਾਹ ਗੁੰਮ ਹੋ ਗਿਆ। ਇੰਨਾ ਰਸ਼ ਹੈ, ਇੰਨਾ ਕਰਾਊਡ ਹੈ, ਉੱਤੋਂ ਨਾ ਕੋਈ ਇੱਥੇ ਪ੍ਰਬੰਧ ਹੈਗਾ ਹੈ। ਮਤਲਬ ਜਿਹੜੀ ਚੀਜ਼ ਅਸੀਂ ਨਾਰਮਲ ਮਾਰਕੀਟ ਤੋਂ 50 ਦੀ ਲੈਂਦੇ ਆ ਤੇ ਉਹਨਾਂ ਨੂੰ ਇਹ ਲਾ ਰਹੇ ਆ 250 ਰੁਪਏ ਦੀ।
ਲਾਈਕ?
ਲਾਈਕ ਅਸੀਂ ਇੱਕ ਬ੍ਰੇਸਲੇਟ ਦੇਖਿਆ, ਕਹਿੰਦੇ ਅਸੀਂ ਥਾਈਲੈਂਡ ਤੋਂ ਲਿਆਏ ਆ। ਸਾਫ਼ ਪਤਾ ਲੱਗਣ ਡਿਆ ਸੀ ਕਿ ਲੋਕਲ ਹੈ, ਬਟ ਉਹਨਾਂ ਨੇ ਕਿਹਾ ਕਿ it's from 3000, ਤੇ ਅਸੀਂ ਦੇਖਿਆ ਕਿ ਇੰਨਾ ਮਹਿੰਗਾ, ਤੇ ਇਸ ਕਰਕੇ ਫਿਰ ਅਸੀਂ ਮੋੜ ਆਏ। ਤੇ ਫਿਰ ਉਹਨਾਂ ਨੇ ਪਤਾ ਨਹੀਂ ਥਾਈ ਲੈਂਗੁਏਜ ਸਾਨੂੰ ਕੀ ਬੋਲਤਾ, ਇਸ ਕਰਕੇ ਸਾਨੂੰ ਬਹੁਤ ਖਿਝ ਚੜੀ ਹੈ ਇੱਥੇ।
ਤੇ ਜਿਹੜੇ ਲੋਕ ਕਹਿ ਲਓ ਘੁੰਮ ਰਹੇ ਨੇ, ਖਾ ਪੀ ਰਹੇ ਨੇ, ਉਹਨਾਂ ਬਾਰੇ ਕੀ ਵਿਚਾਰ?
ਉਹਨਾਂ ਲਈ ਕੋਈ ਬੈਠਣ ਲਈ ਸੁਵਿਧਾ ਹੀ ਨਹੀਂ ਹੈਗੀ, ਨਾ ਕੋਈ ਜਗ੍ਹਾ ਹੈਗੀ ਆ, ਉਹ ਭੁੰਜੇ ਬਹਿ ਕੇ ਛੱਲੀਆਂ ਚੱਬ ਰਹੇ ਨੇ। It's very disgusting thing. ਮੰਨਿਆ ਇੱਥੇ ਲਾਇਆ ਹੋਇਆ, ਬਟ
ਤੇ ਜਦੋਂ ਅਗਲੀ ਵਾਰੀ ਪਾਈਟੈਕਸ ਆਏਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਥੋੜਾ ਗਰਾਊਂਡ ਖੁੱਲਾ ਕੀਤਾ ਜਾਵੇ ਤੇ ਥੋੜੇ ਰੇਟ ਘਟਾਏ ਜਾਣ ਤੇ ਥੋੜੀ ਬੈਠਣ ਦੀ ਸੀਟਿੰਗ ਰੱਖੀ ਜਾਵੇ।
ਮੇਨ ਗੱਲ ਇਹ ਆ ਕਿ ਚੇਅਰਸ ਰੱਖੀਆਂ, ਹਾਂ, ਚੇਅਰਸ ਲਿਆਈਆਂ ਜਾਣ, ਜੋ ਕਿ ਜਿਹੜੇ ਖਾਂਦੇ ਪੀਂਦੇ ਆ, ਉਹਨਾਂ ਵਾਸਤੇ ਚੇਅਰਸ ਹੋਣ, ਉਹ ਵਧੀਆ ਤਰੀਕੇ ਨਾਲ ਖਾ ਪੀ ਸਕਣ। ਤੇ ਥੋੜਾ ਜਿਹਾ ਅਗਲੀ ਵਾਰੀ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ। ਬਾਕੀ ਓਵਰਆਲ ਗੁੱਡ ਸੀਗਾ।